ਪੰਜਾਬ 'ਚ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤੀ ਸਮਿਤੀ ਦੀਆਂ ਚੋਣਾਂ ਨੇ। ਚੋਣਾਂ ਵਿਚਾਲੇ ਖਬਰ ਸਾਹਮਣੇ ਆਈ ਹੈ ਕਿ ਬਲਾਕ ਦਫ਼ਤਰਾਂ ਵਿੱਚੋਂ ਅਫਸਰ ਗਾਇਬ ਹੋ ਚੁੱਕੇ ਨੇ। ਡੇਰਾਬੱਸੀ ਦੀ ਘਟਨਾ ਸਾਹਮਣੇ ਆਈ ਹੈ। ਵਧੇਰੀ ਜਾਣਕਾਰੀ ਲਈ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਚੋਣਾਂ ਸਿਰ ਤੇ ਨੇ, ਅਫਸਰ ਦਫ਼ਤਰਾਂ ਦੇ ਵਿੱਚ ਨਹੀਂ ਹੈਗੇ ਤੇ ਨੋਟਿਸ ਹੋ ਗਿਆ। ਪੂਰੀ ਜਾਣਕਾਰੀ ਕੀ ਹੈ?
ਬਿਲਕੁਲ, ਕਿਉਂਕਿ ਗਿਆਰਾਂ ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਾ ਤੇ ਉਹਦੇ ਕਰਕੇ ਜਿਹੜੇ ਕਾਗਜ਼ ਪੱਤਰ ਜ਼ਰੂਰੀ ਲੈਣੇ ਹੁੰਦੇ ਜਿਹੜੇ BDPO ਹੁੰਦੇ ਨੇ ਉਹਨਾਂ ਦੇ ਦਫ਼ਤਰਾਂ ਦੇ ਵਿੱਚੋਂ, ਤੇ ਖਬਰਾਂ ਪ੍ਰਕਾਸ਼ਿਤ ਹੋਈਆਂ ਨੇ ਕਿ ਕਈ BDPO ਤੇ ਆਪਣੇ ਦਫ਼ਤਰ ਦੇ ਵਿੱਚੋਂ ਹੀ ਗਾਇਬ ਹੋ ਗਏ ਨੇ। ਇਸੇ ਕਰਕੇ ਇੱਕ BDPO ਦੇ ਖਿਲਾਫ ਤੇ ਸੂਬਾ ਚੋਣ ਕਮਿਸ਼ਨ ਵੱਲੋਂ ਜਿਹੜੀ ਇਹ ਕਾਰਵਾਈ ਕਰਨ ਦੇ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ। ਉਧਰ ਸੁਖਪਾਲ ਸਿੰਘ ਖਹਿਰਾ ਨੇ ਵੀ ਵਿਧਾਨ ਸਭਾ ਹਲਕਾ ਭੁਲੱਥ ਦੇ ਇੱਕ ਅਫਸਰ ਦਾ ਵੀ ਤਬਾਦਲਾ ਕਰਨ ਦੀ ਮੰਗ ਕੀਤੀ ਹੈ। ਇੱਕ ਮਹਿਲਾ BDPO ਦੀ ਵੀ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ 'ਚੋਂ ਅਕਾਲੀ ਲੀਡਰਾਂ ਦੇ ਨਾਲ ਬਹਿਸ ਕਰਦੇ ਦਿਖਾਈ ਦੇ ਰਹੇ ਨੇ, ਜਿਹਦੇ ਚੱਲਦਿਆਂ ਹੁਣ ਵਿਰੋਧੀ ਧਿਰਾਂ, ਚਾਹੇ ਕਾਂਗਰਸ ਪਾਰਟੀ ਹੋਵੇ, ਚਾਹੇ ਅਕਾਲੀ ਦਲ ਹੋਵੇ ਜਾਂ ਦੂਜੀਆਂ ਪਾਰਟੀਆਂ, ਉਹਨਾਂ ਨੇ ਇਲਜ਼ਾਮ ਵੀ ਮੜ੍ਹ ਦਿੱਤੇ ਨੇ। ਹੁਣ ਜਿਹੜਾ ਮਸਲਾ ਹੈ ਕਿ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਜਿਹੜੇ ਅਫਸਰ ਕਿਉਂ ਗਾਇਬ ਹੋ ਰਹੇ ਨੇ, ਲਾਜ਼ਮੀ ਤੌਰ ਤੇ ਸਰਕਾਰ ਦਾ ਪੱਖ ਪੂਰ ਰਹੇ ਹੋਣੇ। ਇਸੇ ਕਰਕੇ ਜਿਹੜੇ ਲੋਕ ਐਨ ਓ ਸੀ ਲੈਣ ਜਾ ਰਹੇ ਨੇ ਜਾਂ ਚੁੱਲ੍ਹਾ ਟੈਕਸ ਲੈਣ ਜਾ ਰਹੇ ਨੇ, ਉਹ ਅਫਸਰ ਉੱਥੇ ਲੱਭ ਹੀ ਨਹੀਂ ਰਹੇ ਹੈਗੇ। ਖਬਰ ਹੈ ਕਿ ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਲਈ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਪ੍ਰਕਿਰਿਆ ਚਾਹੇ ਰਫ਼ਤਾਰ ਤੇ ਫੜ ਗਈ ਹੈ, ਪਰ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਬਹੁਤੇ ਉੱਚ ਅਫਸਰ ਦਫ਼ਤਰਾਂ 'ਚੋਂ ਗਾਇਬ ਹੋ ਗਏ ਨੇ। ਅਫਸਰਾਂ ਦੀ ਗੈਰ ਹਾਜ਼ਰੀ ਤੋਂ ਵਿਰੋਧੀ ਧਿਰਾਂ ਕਾਫੀ ਖਫਾ ਹੋ ਚੁੱਕੀਆਂ ਨੇ, ਜਿਨ੍ਹਾਂ ਰਾਜ ਚੋਣ ਕਮਿਸ਼ਨ ਕੋਲ ਵੀ ਸ਼ਿਕਾਇਤਾਂ ਕੀਤੀਆਂ ਨੇ। ਸੂਬੇ ਦੇ ਜਿਹੜੇ ਰਾਜ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ, ਸੇਵਾ ਮੁਕਤ ਆਈ ਏ ਐਸ, ਉਹਨਾਂ ਨੇ ਕਈਆਂ ਨੂੰ ਨੋਟਿਸ ਵੀ ਜਾਰੀ ਕਰ ਦਿੱਤਾ। ਔਰ ਨਾਲ ਦੇ ਨਾਲ ਉਮੀਦਵਾਰ ਕੋਈ ਬਕਾਇਆ ਨਹੀਂ ਸਰਟੀਫਿਕੇਟ ਲੈਣ ਲਈ, ਜਿਹਨੂੰ ਚੁੱਲ੍ਹਾ ਟੈਕਸ ਜਾਂ ਹੋਰ ਐਨ ਓ ਸੀ ਲੈਣੀ ਹੁੰਦੀ ਹੈ, ਉਹਦੇ ਵਾਸਤੇ ਗੇੜੇ ਕੱਢੇ ਜਾ ਰਹੇ ਨੇ, ਲੇਕਿਨ ਅਫਸਰ ਦਫ਼ਤਰਾਂ ਦੇ ਵਿੱਚ ਨਹੀਂ ਮਿਲ ਰਹੇ।
ਜੀ
ਨਾਮਜ਼ਦਗੀ ਪੱਤਰ ਚਾਰ ਦਸੰਬਰ ਤੱਕ ਹੀ ਦਾਖਲ ਕੀਤੇ ਜਾ ਸਕਦੇ ਨੇ। ਇਸ ਕਰਕੇ ਦਫ਼ਤਰਾਂ ਦੇ ਵਿੱਚ ਬਹੁਤ ਸਾਰੀ ਜਿਨ੍ਹਾਂ ਨੇ ਨਾਮਜ਼ਦਗੀ ਪੱਤਰ ਦਾਖਲ ਕਰਨੇ ਨੇ, ਉਹ ਲੋਕੀ ਪਹੁੰਚ ਰਹੇ ਨੇ, ਪਰ ਅਫਸਰ ਉੱਥੇ ਲੱਭ ਨਹੀਂ ਰਹੇ। ਸੂਬਾ ਰਾਜ ਚੋਣ ਕਮਿਸ਼ਨ ਨੇ ਡੇਰਾ ਬੱਸੀ ਦੇ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਬਲਜੀਤ ਸਿੰਘ ਸੋਈ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਤੇ ਨਾਲੇ ਹੁਕਮ ਜਾਰੀ ਕਰ ਦਿੱਤੇ ਨੇ, ਜਿਸ ਖਿਲਾਫ ਸ਼ਿਕਾਇਤ ਸੀ ਕਿ ਉਹ ਬੀਤੇ ਕੱਲ੍ਹ ਆਪਣੇ ਦਫ਼ਤਰ ਚੋਂ ਹੀ ਗੈਰ ਹਾਜ਼ਰ ਰਿਹਾ। ਸੂਬਾ ਰਾਜ ਚੋਣ ਕਮਿਸ਼ਨ ਨੇ ਡਿਪਟੀ ਕਮਿਸ਼ਨਰ ਨੂੰ ਵੀ ਪੱਤਰ ਲਿਖ ਕੇ ਹੁਕਮ ਜਾਰੀ ਕਰ ਦਿੱਤੇ ਨੇ ਕਿ ਬਲਾਕ ਵਿਕਾਸ ਤੇ ਪੰਚਾਇਤ ਅਫਸਰਾਂ ਦੀ ਦਫ਼ਤਰਾਂ ਚੋਂ ਗੈਰ ਹਾਜ਼ਰੀ ਬਾਰੇ ਸ਼ਿਕਾਇਤਾਂ ਮਿਲ ਰਹੀਆਂ ਨੇ, ਜਿਨ੍ਹਾਂ ਚਾਹਵਾਨ ਉਮੀਦਵਾਰਾਂ ਨੂੰ ਕੋਈ ਇਤਰਾਜ਼ ਨਹੀਂ ਸਰਟੀਫਿਕੇਟ ਜਿਹੜੇ ਮਤਲਬ ਐਨ ਓ ਸੀ ਜਾਰੀ ਕਰਨੇ ਨੇ, ਉਹਨਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਕਰਕੇ ਸੂਬਾ ਚੋਣ ਕਮਿਸ਼ਨ ਨੇ ਕਿਹਾ ਕਿ ਡਿਊਟੀ ਵਿੱਚ ਕੁਤਾਹੀ ਕਰਨ ਵਾਲਿਆਂ ਖਿਲਾਫ ਤੁਰੰਤ ਫੌਰੀ ਐਕਸ਼ਨ ਲਿਆ ਜਾਵੇ। ਉਧਰ ਹਲਕਾ ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਵੀ ਰਾਜ ਚੋਣ ਕਮਿਸ਼ਨ ਨੂੰ ਸ਼ਿਕਾਇਤ ਭੇਜੀ ਹੈ ਕਿ ਬਲਾਕ ਨਡਾਲਾ ਦੇ ਸਹਾਇਕ ਰਿਟਰਨਿੰਗ ਅਫਸਰ ਰਣਦੀਪ ਸਿੰਘ ਵੜੈਚ, ਜੋ ਨਗਰ ਪੰਚਾਇਤ ਭੁਲੱਥ ਦੇ ਕਾਰਜ ਕਰ ਕਾਰਜ ਸਾਧਕ ਅਫਸਰ ਨੂੰ ਵੀ ਏ ਆਰ ਓ ਦੀ ਡਿਊਟੀ ਤੋਂ ਹਟਾ ਕੇ ਹਲਕੇ ਚੋਂ ਬਾਹਰ ਭੇਜਿਆ ਜਾਵੇ। ਸੁਖਪਾਲ ਸਿੰਘ ਖਹਿਰਾ ਨੇ ਸਬੂਤ ਭੇਜ ਕੇ ਕਿਹਾ ਕਿ ਇਸ ਅਧਿਕਾਰੀ ਖਿਲਾਫ ਲੁਧਿਆਣਾ ਪੱਛਮ ਦੀ ਚੋਣ ਸਮੇਂ ਵੀ ਕਾਰਵਾਈ ਹੋਈ ਸੀ ਤੇ ਇਸ ਅਧਿਕਾਰੀ ਦੀ ਸ਼ੱਕੀ ਭੂਮਿਕਾ ਨੂੰ ਦੇਖਦੇ ਹੋਏ ਭੁਲੱਥ ਹਲਕੇ 'ਚ ਇਹਨੂੰ ਤੈਨਾਤ ਨਾ ਕੀਤਾ ਜਾਵੇ। ਇਹ ਵੀ ਜਿਹੜੀ ਗੱਲ ਸਾਹਮਣੇ ਆਈ ਹੈ ਔਰ ਵਿਰੋਧੀ ਲਗਾਤਾਰ ਸਰਕਾਰ ਤੇ ਜਿਹੜੇ ਇਲਜ਼ਾਮ ਲਗਾ ਰਹੇ ਨੇ ਕਿ ਜਿਹੜੇ ਅਫਸਰਾਂ ਨੂੰ ਹੀ ਇਹਨਾਂ ਨੇ ਅੰਦਰ ਖਾਤੇ ਜਿਹੜੀਆਂ ਵਾ ਹਦਾਇਤਾਂ ਦਿੱਤੀਆਂ, ਜਿਸ ਕਰਕੇ ਲੋਕਾਂ ਦੇ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਸਤੇ ਜਾਣਬੁੱਝ ਕੇ ਦੇਰੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਜਿਸ ਕਰਕੇ ਇਹ ਕਾਫੀ ਜਿਹੜਾ ਵਿਵਾਦ ਅੱਗੇ ਵੱਧ ਗਿਆ ਹੈ। ਜੀ
ਵੀ ਗੱਲ ਕਰੀਏ ਕਿ ਜਿਹੜੀ ਸ਼ਿਕਾਇਤਾਂ ਕੁਝ ਦਿਨਾਂ ਤੋਂ ਮਿਲ ਰਹੀਆਂ ਨੇ, ਕੀ ਇਸ ਸ਼ਿਕਾਇਤ ਦੇ ਵਿੱਚ ਵਿਰੋਧੀ ਧਿਰ ਹੀ ਹੈ ਜਾਂ ਸੱਤਾਧਾਰੀ ਪਾਰਟੀ ਦੇ ਵੀ ਉਮੀਦਵਾਰ ਨੇ?
ਦੇਖੋ, ਜ਼ਿਆਦਾ ਤੇ ਅਫਸਰ ਔਰ ਅਫਸਰ ਜਿਹੜੇ ਨੇ ਉਹ ਤੇ ਸਰਕਾਰ ਦੇ ਮਾਤਹਿਤ ਹੀ ਕੰਮ ਕਰਦੇ ਨੇ, ਜ਼ਿਆਦਾ ਵਿਰੋਧੀ ਧਿਰ ਦਾ ਹੀ ਇਲਜ਼ਾਮ ਆ, ਕਿਉਂਕਿ ਉੱਧਰ ਸਾਬਕਾ ਅਕਾਲੀ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਨੇ ਵੀ ਬਲਾਕ ਵਿਕਾਸ ਤੇ ਪੰਚਾਇਤ ਦਫ਼ਤਰ ਅਟਾਰੀ ਚੋਂ ਮੁਲਾਜ਼ਮਾਂ ਦੀ ਗੈਰ ਹਾਜ਼ਰੀ ਬਾਰੇ ਮਾਮਲਾ ਉੱਚ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ। ਇਸੇ ਤਰ੍ਹਾਂ ਹੀ ਵੇਰਕਾ ਬਲਾਕ ਚੋਂ ਵੀ ਮੁਲਾਜ਼ਮਾਂ ਦੀ ਗੈਰ ਹਾਜ਼ਰੀ ਦੀ ਸ਼ਿਕਾਇਤਾਂ ਵੀ ਸਾਹਮਣੇ ਆਈਆਂ। ਨਾਭਾ ਬਲਾਕ ਵਿੱਚ ਵੀ ਕੋਈ ਸਰਟੀਫਿਕੇਟ ਨਾ ਦਿੱਤੇ ਜਾਣ ਤੇ ਕਾਫੀ ਰੌਲਾ ਪਿਆ। ਲੁਧਿਆਣਾ ਦੋ ਦੇ ਬਲਾਕ ਵਿਕਾਸ ਤੇ ਪੰਚਾਇਤ ਦਫ਼ਤਰ ਦੇ ਅੱਗੇ ਵੀ ਕਾਂਗਰਸੀਆਂ ਨੇ ਰੋਸ ਮੁਜ਼ਾਹਰਾ ਕੀਤਾ। ਦਫ਼ਤਰ ਦੀ ਵੀਡੀਓਗ੍ਰਾਫੀ ਵੀ ਕੀਤੀ ਗਈ, ਜਿਸ ਵਿੱਚ ਅਫਸਰਾਂ ਦੀ ਗੈਰ ਹਾਜ਼ਰੀ ਨੂੰ ਦਿਖਾਇਆ ਗਿਆ। ਉਧਰ ਕਾਂਗਰਸ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਕਿਹਾ ਕਿ ਪੰਚਾਇਤ ਮਹਿਕਮੇ ਦੇ ਅਫਸਰ ਤੇ ਮੁਲਾਜ਼ਮ ਜਿਹੜੇ ਨੇ, ਖਾਸ ਕਰਕੇ ਉਹ aam aadmi party ਦੇ ਵਿਧਾਇਕਾਂ ਦੇ ਜਿਹੜੇ ਵਰਕਰ ਬਣ ਕੇ ਕੰਮ ਕਰ ਰਹੇ ਨੇ ਅਫਸਰ ਤੇ ਮੁਲਾਜ਼ਮ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਬਰਨਾਲਾ ਦੇ ਪਿੰਡ ਢਿਲਵਾਂ ਵਿੱਚ ਪਹੁੰਚ ਕੇ ਜ਼ਿਲ੍ਹਾ ਪ੍ਰੀਸ਼ਦ ਚੋਣ ਲਈ ਕਿਰਨ ਕੌਰ ਨੂੰ ਉਮੀਦਵਾਰ ਬਣਾਇਆ ਤੇ ਉੱਥੇ ਵੀ ਕਾਫੀ ਜਿਹੜਾ ਰੌਲਾ ਪਿਆ ਗਾ। ਦੂਜੇ ਐਨ ਕੇ ਸ਼ਰਮਾ ਜਿਹੜੇ ਨੇ ਉਹਨਾਂ ਨੇ ਵੀ ਦਿਖਾਇਆ ਕਿ ਜਿਹੜੇ ਡੇਰਾ ਬੱਸੀ ਦੇ ਵਿੱਚ ਅਫਸਰ ਨਹੀਂ ਲੱਭ ਰਹੇ ਹੈਗੇ। ਕੁੱਲ ਮਿਲਾ ਕੇ ਜਿਹੜੇ ਇਲਜ਼ਾਮ ਲੱਗੇ ਨੇ ਵਿਰੋਧੀ ਧਿਰਾਂ ਵੱਲੋਂ ਕਿ ਜਿਹੜੇ BDPO ਜਾਂ ਹੋਰ ਜਿਹੜਾ ਸਟਾਫ ਆ ਉਹ aam aadmi party ਦੇ ਜਾਂ ਐਮ ਐਲ ਏ ਦੇ ਵਰਕਰ ਬਣ ਕੇ ਕੰਮ ਕਰ ਰਹੇ ਨੇ, ਜਿਸ ਕਰਕੇ ਕਾਗਜ਼ਾਂ ਦੇ ਭਰਨ ਵਿੱਚ ਦਿੱਕਤ ਹੋ ਰਹੀ ਹੈ, ਕਿਉਂਕਿ ਕੱਲ੍ਹ ਆਖਰੀ ਦਿਨ ਆ, ਕੱਲ੍ਹ ਤੱਕ ਹੀ ਜਿਹੜੇ ਨੇ ਕਾਗਜ਼ ਭਰੇ ਜਾ ਸਕਦੇ ਨੇ, ਜਿਸ ਕਰਕੇ ਕਾਫੀ ਜਿਹੜਾ ਰੌਲਾ ਜਿਹੜਾ ਪਿਆ ਹੋਇਆ ਵਾ, ਕਿਉਂਕਿ ਸਿਰਫ ਹਾਲੇ ਤੱਕ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਦੀ ਸੰਮਤੀ ਚੋਣਾਂ ਲਈ ਦੋ ਦਿਨਾਂ ਦੇ ਵਿੱਚ ਸਿਰਫ ਇੱਕ ਸੌ ਇਕਤਾਲੀ ਨਾਮਜ਼ਦਗੀ ਪੱਤਰ ਹੀ ਦਾਖਲ ਹੋਏ ਨੇ। ਕਾਗਜ਼ ਦਾਖਲ ਕਰਨ ਦੀ ਪ੍ਰਕਿਰਿਆ ਇੱਕ ਦਸੰਬਰ ਤੋਂ ਸ਼ੁਰੂ ਹੋਈ ਸੀ ਤੇ ਪਹਿਲੇ ਦਿਨ ਛੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਸੀ ਤੇ ਦੋ ਤਰੀਕ ਨੂੰ ਇੱਕ ਸੌ ਪੈਂਤੀ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨੇ ਤੇ ਹੁਣ ਤੱਕ ਜ਼ਿਲ੍ਹਾ ਪ੍ਰੀਸ਼ਦ ਲਈ ਛੱਬੀ ਅਤੇ ਪੰਚਾਇਤ ਸਮਿਤੀਆਂ ਲਈ ਇੱਕ ਸੌ ਪੰਦਰਾਂ ਨਾਮਜ਼ਦਗੀ ਪੱਤਰ ਦਾਖਲ ਹੋਏ ਨੇ, ਜਦ ਕਿ ਕੱਲ੍ਹ ਆਖਰੀ ਦਿਨ ਆ, ਮਤਲਬ ਭਲਕੇ ਚਾਰ ਦਸੰਬਰ ਨੂੰ। ਉਧਰ ਸੂਬਾ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਨੇ ਕਿਹਾ ਕਿ ਐਨ ਓ ਐਨ ਓ ਸੀ ਨਾ ਲੈ ਸਕਣ ਵਾਲੇ ਉਮੀਦਵਾਰਾਂ ਨੂੰ ਨਾਮਜ਼ਦਗੀ ਪੱਤਰ ਨਾਲ ਇੱਕ ਹਲਫੀਆ ਬਿਆਨ ਵੀ ਦੇ ਸਕਦੇ ਨੇ, ਜੋ ਕਾਨੂੰਨੀ ਤੌਰ ਤੇ ਪ੍ਰਵਾਨਿਤ ਹੋਏਗਾ। ਰਿਟਰਨਿੰਗ ਅਫਸਰ ਚੌਵੀ ਘੰਟਿਆਂ ਦੇ ਅੰਦਰ ਅੰਦਰ ਹਲਫੀਆ ਬਿਆਨ ਦੀ ਪੜਤਾਲ ਕਰਵਾਏਗਾ। ਜੇ ਤੈਅ ਸਮੇਂ ਅੰਦਰ ਸੰਬੰਧਿਤ ਮਹਿਕਮਾ ਰਿਪੋਰਟ ਨਹੀਂ ਭੇਜਦਾ ਤਾਂ ਹਲਫੀਆ ਬਿਆਨ ਵੀ ਪ੍ਰਵਾਨ ਕਰ ਲਿਆ ਜਾਏਗਾ। ਲੇਕਿਨ ਫਿਰ ਵੀ ਬਹੁਤ ਸਾਰੇ BDPO ਤੇ ਸ਼ਿਕਾਇਤਾਂ, ਇਲਜ਼ਾਮ ਜਾਂ ਦੋਸ਼ ਲੱਗੇ ਨੇ ਕਿ ਉਹ ਇਲਾਕੇ ਦੇ ਵਿਧਾਇਕਾਂ ਦੇ ਦਬਾਅ ਹੇਠ ਹੀ ਐਨ ਓ ਸੀ ਜਾਂ ਚੁੱਲ੍ਹਾ ਟੈਕਸ ਨਹੀਂ ਜਾਰੀ ਕਰ ਰਹੇ ਤੇ ਦੂਜਾ ਦਫ਼ਤਰਾਂ ਦੇ ਵਿੱਚ ਵੀ ਨਹੀਂ ਬੈਠ ਰਹੇ। ਉਧਰ ਸੂਬਾ ਚੋਣ ਕਮਿਸ਼ਨਰ ਕੋਲ ਸ਼ਿਕਾਇਤਾਂ ਦੇ ਢੇਰ ਲੱਗ ਚੁੱਕੇ ਹੈਗੇ ਨੇ, ਜਿਸ ਤੋਂ ਬਾਅਦ ਡੇਰਾ ਬੱਸੀ ਦੇ BDPO ਖਿਲਾਫ ਕਾਰਵਾਈ ਕਰਨ ਦੇ ਹੁਕਮ ਦਿੱਤੇ ਗਏ ਨੇ। ਜੀ
ਜਿਹਦੇ ਵਿੱਚ ਹੋਰ ਵੀ ਜਿਹੜੇ BDPO ਨੇ ਉਹਨਾਂ ਦੇ ਖਿਲਾਫ ਸ਼ਿਕਾਇਤ ਆਈ ਹੈ, ਪਰ ਇੱਕ ਹੀ ਦੇ ਖਿਲਾਫ ਸ਼ਿਕਾਇਤ ਜਿਹੜੀ ਮਿਲੀ ਉਹਦੇ ਖਿਲਾਫ ਹੀ ਕਿਉਂ ਕਾਰਵਾਈ ਕਰਨ ਦੀ ਗੱਲ ਹੋ ਰਹੀ ਹੈ? ਹੋਰ ਵੀ ਤੇ BDPO ਨੇ, ਕੀ ਇਹ ਦਿਖਾਉਣ ਨੂੰ ਹੈ ਕਿ ਕਿਤੇ ਨਾ ਕਿਤੇ ਜਿਹੜਾ ਚੋਣ ਕਮਿਸ਼ਨ ਹੈ ਉਹ ਮੁਸਤੈਦ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਜ਼ਿਆਦਾ ਜਿਹੜੀ ਜ਼ਿੰਮੇਵਾਰੀ ਜਿਹੜੇ ਐਨ ਓ ਸੀ ਲੈਣੀ ਜਾਂ ਚੁੱਲ੍ਹਾ ਟੈਕਸ ਲੈਣਾ, ਉਹ BDPO ਦਫ਼ਤਰ ਤੋਂ ਹੀ ਮਿਲਦਾ ਹੈਗਾ। ਜਿਹੜੇ BDPO ਉਹਨਾਂ ਦਫ਼ਤਰਾਂ ਦੇ, ਜਿਹੜੇ BDPO ਉਹਨਾਂ ਖਿਲਾਫ ਕਾਰਵਾਈ ਹੋਈ, ਜਿਹੜੇ ਦਫ਼ਤਰ ਦੇ ਵਿੱਚ ਨਹੀਂ ਨਹੀਂ ਆ ਰਹੇ ਔਰ ਗੈਰ ਹਾਜ਼ਰੀ, ਉਹ ਜਾਣਬੁੱਝ ਕੇ ਹੀ ਨਹੀਂ ਆ ਰਹੇ ਕਿਉਂਕਿ ਵਿਰੋਧੀ ਕਾਗਜ਼ ਨਾ ਭਰ ਸਕਣ। ਬਾਕੀ ਹੋ ਸਕਦਾ ਕਿ ਕਈਆਂ ਦੇ ਉੱਥੇ ਹੋਰ ਤਰ੍ਹਾਂ ਦੀ ਪ੍ਰੋਬਲਮ ਹੋਵੇ, ਲੇਕਿਨ ਜਿੱਥੇ ਇਲੈਕਸ਼ਨ ਕਮਿਸ਼ਨ ਨੂੰ ਪਤਾ ਲੱਗਾ ਉਹਦੇ ਖਿਲਾਫ ਕਾਰਵਾਈ ਕਰਨ ਦੇ ਹੁਕਮ ਕਰਤੇ ਨੇ। ਇਸੇ ਤਰ੍ਹਾਂ ਉਹਨਾਂ ਨੂੰ ਡੀਸੀ ਨੂੰ ਵੀ ਉਹਨਾਂ ਨੇ ਸੂਬਾ ਚੋਣ ਕਮਿਸ਼ਨ ਨੇ ਚਿੱਠੀਆਂ ਕੱਢ ਦਿੱਤੀਆਂ ਹੈਗੀਆਂ, ਜਿਹਦੇ ਕਰਕੇ ਵੀ ਤੁਹਾਡੇ ਜਿਹੜੇ ਅਫਸਰ ਆ ਉਹ ਗੈਰ ਹਾਜ਼ਰ ਤਾਂ ਉਹਨਾਂ ਦੇ ਜਿਹੜੇ ਖਿਲਾਫ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ। ਜਿਹਦੇ ਚੱਲਦਿਆਂ ਇਹ ਡੇਰਾ ਬੱਸੀ ਵਾਲਾ ਤੇ ਮਿਲ ਨਹੀਂ ਰਿਹਾ ਸੀ, ਜਿਸ ਕਰਕੇ ਉਹਦੇ ਖਿਲਾਫ ਸ਼ਿਕਾਇਤ ਹੋ ਗਈ।
ਜੀ
ਬਾਕੀ ਜਿਹੜੇ ਨੇ ਉਹ ਵੀ ਰੌਲਾ ਪੈ ਰਿਹਾ ਕਈ ਜਗ੍ਹਾ ਤੇ, BDPO ਵੀ ਇੱਕ ਮਹਿਲਾ BDPO ਦੀ ਬੜੀ ਵਾਇਰਲ ਵੀਡੀਓ ਹੋ ਰਹੀ ਹੈ। ਉਹ ਸਾਰੇ ਇੱਦਾਂ ਦੇ ਸਵਾਲ ਆ, ਉਹਨਾਂ ਖਿਲਾਫ ਵੀ ਜਿਹੜੀ ਆ ਉਹ ਕਾਰਵਾਈ ਹੋ ਸਕਦੀ ਹੈ ਕਿ ਜਿਹੜੇ ਆਪੋਜੀਸ਼ਨ ਪਾਰਟੀ ਦੇ ਜਿਹੜੇ ਕੈਂਡੀਡੇਟ ਜਿਨ੍ਹਾਂ ਨੇ ਬਲਾਕ ਸੰਮਤੀ ਦੀ ਚੋਣ ਲੜਨੀ ਆ ਜਾਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਨੀ ਆ, ਉਹਨਾਂ ਨੂੰ ਜਿਹੜੇ ਐਨ ਓ ਸੀ ਨਹੀਂ ਮਿਲ ਰਹੇ। ਹਾਲਾਂਕਿ ਸੂਬਾ ਚੋਣ ਕਮਿਸ਼ਨ ਨੇ ਕਿਹਾ ਕਿ ਜੇ ਦੇਰੀ ਹੋ ਰਹੀ ਹੈ ਤੇ ਇੱਕ ਐਫੀਡੇਵਿਟ ਜਿਹੜਾ ਵਾ ਲਗਾਇਆ ਜਾ ਸਕਦਾ, ਉਹਨੂੰ ਵੀ ਕਾਨੂੰਨੀ ਤੌਰ 'ਤੇ ਮੰਨਿਆ ਜਾ ਸਕਦਾ। ਲੇਕਿਨ ਇਸ ਦੇ ਬਾਵਜੂਦ ਵੀ ਜਿਹੜੇ ਹੇਠਲਾ ਜਿਹੜਾ ਸਟਾਫ ਆ, ਜਿੰਨਾ ਸਟਾਫ ਨੇ ਐਨ ਓ ਸੀ ਜਾਰੀ ਕਰਨੀ ਆ, ਉਹਨਾਂ 'ਤੇ ਦੋਸ਼ ਲੱਗੇ ਨੇ ਕਿ ਉਹ ਸਰਕਾਰ ਦੇ ਜਾਂ ਲੋਕਲ ਜਿਹੜੇ ਹਲਕੇ ਦੇ ਐਮ ਐਲ ਏ ਨੇ ਉਹਨਾਂ ਦੇ ਦਬਾਅ ਹੇਠ ਜਿਹੜੇ ਨੇ ਉਹ ਕੰਮ ਕਰ ਰਹੇ ਨੇ, ਜੋ ਕਿ ਸਰਾਸਰ ਗਲਤ ਆ।
ਗੱਲ ਕਰੀਏ ਜਿਹੜੀ ਮਹਿਲਾ BDPO ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਐਸਐਚਓ ਸਾਹਿਬ ਇਹਨਾਂ ਨੂੰ ਬਾਹਰ ਕੱਢੋ। ਕੀ ਇੱਕ BDPO ਦਾ ਇੱਦਾਂ ਦਾ ਵਿਵਹਾਰ ਕੀ ਦਰਸਾਉਂਦਾ ਹੈ? ਕੀ ਉਹ ਕਹਿਣਾ ਕੀ ਚਾਹੁੰਦੇ ਨੇ ਉਹ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਉੱਥੇ ਕਾਫੀ ਤਕਰਾਰ ਵਧਿਆ ਹੈਗਾ। ਉੱਥੇ ਜਿਹੜੇ ਵਰਕਰ ਨੇ ਔਰ BDPO ਆਪਸ ਦੇ ਵਿੱਚ ਬਹਿਸ ਕਰ ਰਹੇ ਨੇ ਤੇ ਦੂਜਾ ਕਾਫੀ ਰੌਲਾ ਉੱਥੇ ਹੀ ਮੀਡੀਆ ਦੇ ਨਾਲ ਗੱਲਬਾਤ ਹੋ ਰਹੀ ਹੈ, ਇੱਕ ਦੂਜੇ ਨੂੰ ਉਂਗਲਾਂ ਦਿਖਾਉਣ ਦੀ ਗੱਲ ਹੋ ਰਹੀ ਹੈ, ਇੱਕ ਦੂਜੇ ਦੀ ਭਾਸ਼ਾ ਜਿਹੜੀ ਆ ਉਹ ਸਹੀ ਨਹੀਂ ਲੱਗ ਰਹੀ ਹੈਗੀ। ਇਹ ਕਾਫੀ ਉੱਥੇ ਰੌਲਾ ਪਿਆ ਹੈਗਾ। ਹੁਣ ਜਦੋਂ ਇੱਕ ਆਫਿਸ ਦੇ ਵਿੱਚ ਇੱਦਾਂ ਦਾ ਮਸਲਾ ਹੋਊਗਾ ਤਾਂ ਲਾਜ਼ਮੀ ਤੌਰ 'ਤੇ ਉਹ ਪੁਲਿਸ ਨੂੰ ਬੁਲਾ ਸਕਦੇ ਨੇ, ਪਰ ਇਹ ਕਿ ਪੁਲਿਸ ਬੁਲਾਉਣ ਦੀ ਨੌਬਤ ਕਿਉਂ ਆਈ? ਸਭ ਤੋਂ ਵੱਡੀ ਗੱਲ, ਜੇ ਉਹਨਾਂ ਦੇ ਦਸਤਾਵੇਜ਼ ਉਹਨਾਂ ਨੂੰ ਨਹੀਂ ਮਿਲੇ, ਡਾਕੂਮੈਂਟ ਨਹੀਂ ਮਿਲੇ, ਤੇ BDPO ਦੀ ਜ਼ਿੰਮੇਵਾਰੀ ਸੀ ਕਿ ਉਹਨਾਂ ਨੂੰ ਸਮੇਂ ਸਿਰ ਜਿਹੜੇ ਕਾਗਜ਼ ਮੁਹੱਈਆ ਕਰਵਾਏ ਜਾਣ ਜਾਂ ਡਿਊਟੀ ਲਗਾਈ ਜਾਂਦੀ। ਹੁਣ ਉਹ ਗੱਲ ਬਹਿਸ ਤੋਂ ਤਕਰਾਰ ਤੱਕ ਵੱਧ ਗਿਆ, ਜਿਸ ਕਰਕੇ ਰੌਲਾ ਪੈ ਗਿਆ, ਫਿਰ ਉਹਨਾਂ ਨੂੰ ਜਿਹੜੀ ਆ ਪੁਲਿਸ ਬੁਲਾਉਣੀ ਪਈ। ਹਾਲਾਂਕਿ ਇਹ ਵੀ ਵਾਇਰਲ ਹੋ ਰਹੀ ਹੈ, ਉਹ ਪਤਾ ਨਹੀਂ ਕਿੰਨੀ ਸੱਚੀ ਹੈ ਗੱਲ, ਕਿੰਨੀ ਝੂਠੀ, ਕਿ ਇੱਕ ਅਫਸਰ ਇਹ ਵੀ ਕਹਿ ਰਿਹਾ ਕਿ ਆਪੋਜੀਸ਼ਨ ਪਾਰਟੀ ਕੋ ਕੈਂਡੀਡੇਟ ਨਹੀਂ ਮਿਲ ਰਹੇ ਹੈਗੇ ਇਲੈਕਸ਼ਨ ਲੜਨ ਵਾਸਤੇ, ਇਸ ਕਰਕੇ ਅਫਸਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਹੁਣ ਦੇਖਦੇ ਕਿ ਜਿਹੜੇ ਅਫਸਰ ਉਹਨਾਂ ਦੀ ਕਿੰਨੀ ਗਲਤੀ ਹੈ ਜਾਂ ਆਪੋਜੀਸ਼ਨ ਪਾਰਟੀ ਦੇ ਜਿਹੜੇ ਕੈਂਡੀਡੇਟ ਲੱਭ ਰਹੇ ਨੇ ਕਿ ਨਹੀਂ ਲੱਭ ਰਹੇ, ਉਹ ਕੱਲ੍ਹ ਤੱਕ ਜਿਹੜੀ ਸਥਿਤੀ ਆ ਉਹ ਸਪਸ਼ਟ ਹੋ ਸਕਦੀ। ਲੇਕਿਨ ਅਕਸਰ ਹੀ ਜਦੋਂ ਵੀ ਇੱਦਾਂ ਦੀਆਂ ਪੰਚਾਇਤੀ ਚੋਣਾਂ ਹੋਣ ਜਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਇਹ ਕਮਿਸ਼ਨ ਕੋ ਵੀ ਇੰਨੀਆਂ ਪਾਵਰਾਂ ਨਹੀਂ ਹੁੰਦੀਆਂ ਜਾਂ ਸਰਕਾਰ ਨਾਲ ਜਿਹੜੇ ਇਲਜ਼ਾਮ ਲੱਗ ਜਾਂਦੇ ਹੈਗੇ ਨੇ ਕਿ ਹੇਠਲੇ ਲੈਵਲ ਦਾ ਜਿਹੜਾ ਸਟਾਫ ਆ ਉਹ ਸਰਕਾਰ ਦਾ ਪੱਖ ਪੂਰਦਾ ਜਾਂ ਲੋਕਲ ਜਿੱਤੇ ਹੋਏ ਐਮ ਐਲ ਏ ਜਾਂ ਹਲਕਾ ਇੰਚਾਰਜ ਦਾ ਪੱਖ ਪੂਰਦਾ, ਜਿਸ ਕਰਕੇ ਆਪੋਜੀਸ਼ਨ ਪਾਰਟੀਆਂ ਦੇ ਹਮੇਸ਼ਾ ਇਹ ਦੋਸ਼ ਲੱਗਦੇ ਰਹੇ ਨੇ।
ਜੀ, ਜਾਣਕਾਰੀ ਦੇਣ ਲਈ ਸ਼ੁਕਰੀਆ।
ਧੰਨਵਾਦ।